ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰਿਓ ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦਾ ਨਾਮ ਹੈ। ਉਹਦਾ ਲਿੰਕ ਜੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਸਪੋਰਟ ਕਰਿਓ ਜੀ। ਬਾਕੀ ਇੱਥੇ ਸਵੇਰ ਦਾ ਟਾਈਮ ਹੈ ਜੀ, ਆਪਾਂ ਕਰ ਰਹੇ ਹਾਂ ਸਵੇਰ ਜਿਹੜੇ ਪਸ਼ੂਆਂ ਦੇ ਕੰਮ ਧੰਦੇ ਹੁੰਦੇ ਨੇ ਆਪਣੇ ਉਹ। ਤੇ ਮੈਂ ਹੁਣ ਇੱਥੇ ਹਟਾ ਰਹੀ ਹਾਂ ਜੀ ਗੋਹਾ। ਵੈਸੇ ਤਾਂ ਆਪਾਂ ਸਦੇਹੀ ਗੋਹਾ ਹਟਾ ਕੇ ਸਦੇਹੀ ਆਪਣਾ ਕੰਮ ਨਿਬੜ ਜਾਂਦਾ। ਇੱਥੇ ਅੱਜ ਲੇਟ ਹੋਣ ਦੇ ਦੋ ਕਾਰਨ ਜੀ, ਇੱਕ ਤਾਂ ਮਤਲਬ ਕਿ ਸਾਉਣ ਦਾ ਮਹੀਨਾ ਹੋਣ ਕਰਕੇ ਮੀਂਹ ਸ਼ੁਰੂ ਹੋ ਗਏ। ਬਾਕੀ ਅੱਜ ਮੇਰੇ ਹਸਬੈਂਡ ਤੇ ਬੇਟੇ ਨੂੰ ਛੁੱਟੀ ਸੀਗੀ ਤੇ ਛੁੱਟੀ ਵਾਲੇ ਦਿਨ ਫਿਰ ਥੋੜ੍ਹਾ ਹੀ ਲੇਟ ਉੱਠਦੇ ਨੇ ਤੇ ਗੋਹਾ ਮੈਨੂੰ ਇਹਨਾਂ ਨੇ ਚੁਕਾਉਣਾ ਹੁੰਦਾ, ਜਾਂ ਹਸਬੈਂਡ ਚੁਕਾਉਂਦੇ ਨੇ ਜਾਂ ਬੇਟਾ, ਕਿਉਂਕਿ ਇਕੱਲੇ ਤੋਂ ਤੁਹਾਨੂੰ ਪਤਾ ਜੀ ਬੱਠਲ ਵੱਡਾ ਨਹੀਂ ਚੱਕ ਹੁੰਦਾ। ਸੋ ਛੁੱਟੀ ਵਾਲੇ ਦਿਨ ਇਹ ਹੁੰਦਾ ਵੀ ਚਲੋ ਥੋੜ੍ਹੀ ਦੇਰ ਹੋਰ ਇਹਨਾਂ ਨੂੰ ਪੈ ਲੈਣ ਦੇ, ਬਾਕੀ ਦਿਨ ਤਾਂ ਚਲੋ ਉਹਨਾਂ ਨੇ ਜਲਦੀ ਉੱਠਣਾ ਹੀ ਆ, ਹੈ ਨਾ। ਅਤੇ ਲਓ ਜੀ, ਇੱਥੇ ਮੈਂ ਭਰ ਰਹੀ ਹਾਂ ਬੱਠਲ। ਅਤੇ ਵੈਸੇ ਤਾਂ ਕਈ ਵਾਰੀ ਅਰਮਾਨ ਵੀ ਫੌੜੇ ਦੇ ਨਾਲ ਬੱਠਲ ਭਰ ਕੇ ਚੁਕਾ ਦਿੰਦਾ, ਪਰ ਫੌੜੇ ਨਾਲ ਹੈ ਨਾ ਪ੍ਰੋਪਰ ਗੋਹਾ ਚੱਕ ਜਿਹਾ ਨਹੀਂ ਹੁੰਦਾ, ਉਨਾ ਸਫਾਈ ਜਿਹੀ ਨਹੀਂ ਹੁੰਦੀ। ਹੱਥ ਨਾਲ ਆਪਾਂ ਚੰਗੀ ਤਰ੍ਹਾਂ ਸਫਾਈ ਨਾਲ ਗੋਹਾ ਚੱਕ ਲੈਂਦੇ ਆਂਗੇ। ਅਤੇ ਤਾਂ ਕਰਕੇ ਮੈਂ ਕਿਹਾ ਚਲੋ ਵੀ ਮੈਂ ਹੱਥ ਨਾਲ ਭਰ ਲੈਂਦੀ ਹਾਂ, ਬਸ ਤੂੰ ਫਟਾਫਟ ਮੈਨੂੰ ਵੈਸੇ ਚੁਕਾ ਹੀ ਦੇਈਂ। ਅਤੇ ਫਿਰ ਹੁਣ ਲਓ ਜੀ ਮੈਂ ਚੱਲੀ ਬਾਹਰ ਸਿੱਟਣ। ਅਤੇ ਇੱਥੇ ਜਿਹੜਾ ਮੈਂ ਉਤਰ ਰਹੀ ਹਾਂ ਨਾ ਇੱਧਰਲੀ ਸਾਈਡ ਨੂੰ ਤਿਲਕਣ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਸਾਉਣ ਦੇ ਮਹੀਨੇ ਕਰਕੇ ਮੀਂਹ ਪੈਣ ਕਰਕੇ ਸਾਧਨ ਗਿੱਲਾ ਰਹਿੰਦਾ, ਰੂੜੀ ਵੀ ਜੀ ਬਹੁਤ ਜ਼ਿਆਦਾ ਗਿੱਲੀ ਹੋਈ ਪਈ ਹੈ। ਤਾਂ ਹੀ ਹੁਣ ਮੈਂ ਥੱਲੇ ਹੀ ਖੜ੍ਹ ਕੇ ਗੋਹਾ ਸਿੱਟ ਰਹੀ ਹੈਗੀ, ਕਿਉਂਕਿ ਨਹੀਂ ਤਾਂ ਉੱਪਰ ਚੜ੍ਹ ਕੇ ਰੂੜੀ 'ਤੇ ਪ੍ਰੋਪਰ ਗੋਹਾ ਸਿੱਟ ਦਿੰਦੇ ਹਾਂ ਵੀ ਜ਼ਿਆਦਾ ਜਗ੍ਹਾ 'ਚ ਰੂੜੀ ਫੈਲੇ ਨਾ। ਅਤੇ ਪਰ ਮੀਂਹ ਕਰਕੇ ਹੁਣ ਤੁਹਾਨੂੰ ਪਤਾ ਵੀ ਕਈ ਦਿਨਾਂ ਦੇ ਹੋ ਗਏ ਜੀ ਮੀਂਹ ਲਗਾਤਾਰ ਹੀ ਪਈ ਜਾਂਦਾ, ਝੜੀ ਜਿਹੀ ਵਾਂਗੂ ਲੱਗਿਆ ਪਿਆ। ਅਤੇ ਲਓ ਜੀ, ਇੱਥੇ ਮੈਂ ਮਤਲਬ ਕਿ ਦੂਸਰਾ ਬੱਠਲ ਭਰਨਾ ਸ਼ੁਰੂ ਕਰ ਦਿੱਤਾ ਈ। ਅਤੇ ਬਾਕੀ ਪਸ਼ੂਆਂ ਨੂੰ ਮੱਖੀ ਮੱਛਰ ਵੀ ਜੀ ਬਹੁਤ ਜ਼ਿਆਦਾ ਹੋਇਆ ਪਿਆ। ਅਤੇ ਮੱਛਰ ਵਾਸਤੇ ਸੋਚ ਰਹੇ ਸੀਗੇ ਮੱਛਰਦਾਨੀ ਲਗਾ ਲਈਏ, ਅਤੇ ਮੱਖੀਆਂ ਵਾਸਤੇ ਹੁਣ ਦਵਾਈ ਖਤਮ ਹੋਈ ਸੀ, ਉਹ ਮੈਂ ਆਪਣੇ ਹਸਬੈਂਡ ਨੂੰ ਕਹੀ ਮੈਂ ਕਿਹਾ ਲੈ ਕੇ ਆਇਓ। ਅਤੇ ਅੱਜ ਦੇਖਦੇ ਕਹਿੰਦੇ ਸੀ ਜਾਊਂਗਾ ਮੈਂ ਲੈ ਕੇ ਆਊਂਗਾ। ਅਤੇ ਇਹ ਵੀ ਹੁਣ ਧਾਰ ਕੱਢ ਕੇ ਹਟੇ ਨੇ ਜੀ ਬੈੜੀ ਦੀ। ਅਤੇ ਨਾਲ ਨਾਲ ਮੈਂ ਇੱਥੇ ਭਰ ਰਹੀ ਹਾਂ ਬੱਠਲ। ਮੈਂ ਕਿਹਾ ਚਲੋ ਨਾਲ ਨਾਲ ਸਾਰੇ ਕੰਮ ਹੋਈ ਜਾਣਗੇ ਹੈ ਨਾ, ਸਾਰੇ ਕੰਮ ਛੇਤੀ ਕੰਪਲੀਟ ਹੋ ਜਾਣਗੇ। ਅਤੇ ਗੋਹਾ ਵੀ ਆਪਣਾ ਜ਼ਿਆਦਾ ਨਹੀਂ ਹੈਗਾ ਜੀ, ਕਿਉਂਕਿ ਪਾਥਣ ਵੇਲੇ ਸਿੱਟ ਦਿੰਦੇ ਆਂਗੇ। ਅਤੇ ਬਾਕੀ ਮੌਸਮ ਫਿਰ ਥੋੜ੍ਹਾ ਜਿਹਾ ਇਹੋ ਜਿਹਾ ਹੋਣ ਕਰਕੇ ਫਿਰ ਐਂ ਹੁੰਦਾ ਵੀ ਨਾਲ ਦੀ ਨਾਲ ਠੀਕ ਆ, ਨਹੀਂ ਤਾਂ ਫਿਰ ਕਈ ਵਾਰ ਜਦੋਂ ਨਹੀਂ ਟਾਈਮ ਮਿਲਦਾ ਜਾਂ ਕੋਈ ਪ੍ਰੋਬਲਮ ਆ ਜਾਂਦੀ, ਸਿੱਟਿਆ ਨਹੀਂ ਜਾਂਦਾ, ਤਾਂ ਫਿਰ ਉਹ ਦੂਸਰੇ ਡੰਗ ਨੂੰ ਇਕੱਠਾ ਵੀ ਜ਼ਿਆਦਾ ਹੋ ਜਾਂਦਾ। ਲਓ ਜੀ, ਇੱਥੇ ਮੈਂ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਗੋਹਾ ਬਹੁਤ ਵਧੀਆ ਕੈੜਾ ਕੈੜਾ ਗਾ ਵੀ ਪੱਥਣ ਵਾਲਾ ਗਾ, ਅਤੇ ਪਰ ਮੈਂ ਕਿਹਾ ਪੱਥ ਨਹੀਂ ਸਕਦੇ ਕਿਉਂਕਿ ਮੀਂਹ ਦਾ ਮੌਸਮ ਆਗਾ, ਵੀ ਮੀਂਹ ਦੇ ਮੌਸਮ ਕਰਕੇ ਵੀ ਆਪਾਂ ਨਹੀਂ ਪੱਥ ਸਕਦੇ।
ਅਤੇ ਬਾਕੀ ਪਾਥੀਆਂ ਦੀ ਜੇ ਆਪਾਂ ਨੂੰ ਹੁਣ ਮੂਹਰੇ ਸਰਦੀਆਂ ਆਉਣਗੀਆਂ, ਉਦੋਂ ਜ਼ਰੂਰਤ ਆ ਹੈ ਨਾ, ਸਾਗ ਧਰਨਾ, ਪਾਣੀ ਗਰਮ ਕਰਨਾ, ਉਹਦੇ ਲਈ ਜ਼ਰੂਰਤ ਹੁੰਦੀ ਆ। ਹਾਰੇ ਵਿੱਚ ਦਾਲ ਧਰਨੀ, ਹਾਰੇ ਵਿੱਚ ਦਾਲ ਤਾਂ ਵੈਸੇ ਆਪਾਂ ਗਰਮੀ 'ਚ ਵੀ ਧਰਦੇ ਹਾਂ। ਅਤੇ ਚਲੋ ਜੀ, ਹੁਣ ਮੇਰਾ ਗੋਹੇ ਦਾ ਕੰਮ ਵੀ ਨਿਬੜ ਗਿਆ ਅਤੇ ਮੈਂ ਇੱਥੇ ਹੁਣ ਲੱਗੀ ਫੀਡ ਪਾਉਣ। ਮੈਂ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਇਹਨੂੰ ਨਾ ਦਾਣਾ ਪਾ ਦੇ ਥੋੜ੍ਹਾ ਜਿਹਾ, ਕਿਉਂਕਿ ਜੀ ਵਹਿੜੀ ਫੀਡ ਖਾਂਦੀ ਨਹੀਂ, ਅਤੇ ਮੈਂ ਕਿਹਾ ਹੌਲੀ ਹੌਲੀ ਆਦਤ ਪੈ ਜੂਗੀ। ਅਤੇ ਮੈਂ ਆਪਣੇ ਹਸਬੈਂਡ ਨੂੰ ਵੀ ਇੱਥੇ ਕਹਿ ਰਹੀ ਸੀ, ਮੈਂ ਕਿਹਾ ਮਿਨਰਲ ਮਿਕਸਚਰ ਖਤਮ ਹੋਇਆ ਪਿਆ, ਅੱਜ ਨਾ ਜਾ ਕੇ ਮਿਨਰਲ ਮਿਕਸਚਰ ਵੀ ਜ਼ਰੂਰ ਲਿਆ ਕੇ ਦਿਓ, ਕਿਉਂਕਿ ਮਿਨਰਲ ਮਿਕਸਚਰ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਪਸ਼ੂਆਂ ਨੂੰ। ਜੇ ਆਪਾਂ ਨਾ ਪਾਈਏ ਹੈ ਨਾ, ਇੱਕ ਤਾਂ ਇਹਨਾਂ ਦੀ ਸਿਹਤ ਘੱਟਣ ਲੱਗ ਜਾਂਦੀ ਹੈ, ਦੁੱਧ ਘੱਟ ਜਾਂਦੀ ਹੈ, ਫੈਟ ਦਾ ਫਰਕ ਆਉਂਦਾ ਅਤੇ ਪਸ਼ੂ ਰਿਪੀਟ ਹੁੰਦੇ ਨੇ ਫਿਰ ਵਾਰ-ਵਾਰ। ਜ਼ਿਆਦਾ ਜੇ ਅਸੀਂ ਮਿਨਰਲ ਮਿਕਸਚਰ ਸ਼ੁਰੂ ਕੀਤਾ ਨਹੀਂ ਪਾਉਣਾ, ਸਾਨੂੰ ਇੱਦਾਂ ਦੀ ਕੋਈ ਪ੍ਰੋਬਲਮਸ ਨਹੀਂ ਆਈ। ਸਾਡੇ ਪਸ਼ੂ ਜਿਹੜੇ ਟਾਈਮ ਟੂ ਟਾਈਮ ਜਿਹੜੇ ਹੈਗੇ ਹੈਗੇ ਗੱਭਣ ਹੋ ਜਾਂਦੇ ਨੇ। ਅਤੇ ਲਓ ਜੀ, ਮੇਰੇ ਇੱਥੇ ਫੀਡ ਦਾ ਕੰਮ ਵੀ ਤਕਰੀਬਨ ਕੰਪਲੀਟ ਹੋ ਗਿਆ। ਮੈਂ ਇੱਥੇ ਅਰਮਾਨ ਨੂੰ ਕਿਹਾ, ਮੈਂ ਕਿਹਾ ਆਹ ਵਹਿੜੀ ਦੀ ਫੀਡ ਥੋੜ੍ਹੀ ਜਿਹੀ ਘੱਟ ਗਈ ਵੀ ਇਹਨੂੰ ਲਿਆ ਕੇ ਪਾ ਦੇ। ਫਿਰ ਅਰਮਾਨ ਨੇ ਇਹਨੂੰ ਫੀਡ 2 ਕਿਲੋ ਫੀਡ ਹੋਰ ਪਾਈ ਇਹਨੂੰ। ਅਤੇ ਬਾਕੀ ਜਿਹੜੇ ਜੱਗ ਨਾਲ ਅਸੀਂ ਫੀਡ ਪਾਉਂਦੇ ਹਾਂ ਜੀ, ਉਹ ਸਾਡਾ ਨਾਪਿਆ ਹੋਇਆ ਗਾ, ਮੇਰੀ ਨਿਸ਼ਾਨੀ ਲਾਈ ਹੋਈ ਆ, ਕਿਲੋ ਫੀਡ ਦੇ ਹਿਸਾਬ ਨਾਲ ਆਪਾਂ ਪਾਉਂਦੇ ਹਾਂ ਉਹ 'ਚ। ਲਓ ਜੀ, ਆਪਣਾ ਫੀਡ ਦਾ ਵੀ ਕੰਮ ਇੱਥੇ ਕੰਪਲੀਟ ਹੋ ਗਿਆ। ਅਤੇ ਅਰਮਾਨ ਜਿਹੜੀ ਫੀਡ ਨਾ ਪਸ਼ੂ ਖਾਂਦੇ ਖਾਂਦੇ ਸਾਰੀ ਖੁਰਨੀ 'ਚ ਖੰਡਿਆ ਲੈਂਦੇ, ਉਹ ਇਕੱਠੀ ਕਰ ਰਿਹਾ ਸੀ ਅੱਗੇ। ਅਤੇ ਨਾਲ ਨਾਲ ਜਿਹੜੀ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੰਧਾਂ ਜਿਹੇ ਉੱਤੇ ਤੂੜੀ ਪਈ ਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਚੱਲ ਇਹਨੂੰ ਹਟਾ ਦੇ, ਕਿਉਂਕਿ ਬਰਸਾਤ ਦਾ ਮੌਸਮ ਆ ਜੀ ਅੱਜ ਕੱਲ੍ਹ ਹੈ ਨਾ, ਅਤੇ ਉਹਦੇ ਨਾਲ ਨਾ ਤੂੜੀ ਗਿੱਲੀ ਜਿਹੀ ਹੋ ਕੇ ਇਹ 'ਚ ਦਾਣਾ ਰਲਿਆ ਹੁੰਦਾ, ਖਟਾਸ ਜਿਹੀ ਆਉਣ ਲੱਗ ਜਾਂਦੀ ਆ, ਖੱਟਾਪਨ ਜਿਹੀ ਸਮੈਲ ਜਿਹੀ ਆਉਣ ਲੱਗ ਜਾਂਦੀ ਆ ਇਹ 'ਚੋਂ। ਫਿਰ ਦੂਸਰੇ ਤੀਸਰੇ ਦਿਨ ਮਤਲਬ ਇਹਨੂੰ ਆਪਾਂ ਚੱਕ ਦਿੰਦੇ ਹਾਂ। ਬਾਕੀ ਅਰਮਾਨ ਨੂੰ ਮੈਂ ਇੱਥੇ ਕਹਿ ਰਹੀ ਸੀ, ਮੈਂ ਕਿਹਾ ਧਿਆਨ ਨਾਲ, ਕਿਉਂਕਿ ਅੱਜ ਕੱਲ੍ਹ ਜੀ ਬਰਸਾਤ ਦਾ ਮੌਸਮ ਆ ਹੈ ਨਾ, ਕੀੜੇ ਪਤੰਗੇ ਜੇ ਫਿਰ ਗਿੱਲੇ ਥਾਂ 'ਚ ਸਿੱਲ ਜਿਹੇ 'ਚ ਵੜ ਕੇ ਲੁੱਕ ਜਾਂਦੇ ਨੇ।
ਧਿਆਨ ਨਾਲ।
ਸੋ ਮੈਂ ਅਰਮਾਨ ਨੂੰ ਆਖਿਆ, ਮੈਂ ਕਿਹਾ ਵੀ ਐ ਖੁਰਨੀ 'ਚ ਕੇਰਾਂ ਸੱਟ ਲਾ, ਇਹ ਤੋਂ ਬਾਅਦ ਖੁਰਨੀ ਤੋਂ ਬਾਅਦ ਥੱਲੇ ਸੁੱਟਦੀ ਇਹਨੂੰ, ਕਿਉਂਕਿ ਨੀਚੇ ਮੈਂ ਝਾੜੂ ਲਗਾਉਣਾ ਹੀ ਆ ਜੀ। ਮੈਂ ਕਿਹਾ ਵੀ ਜਦੋਂ ਝਾੜੂ ਲਾਉਂਗੀ ਮੈਂ ਨਾਲ ਇਕੱਠੀ ਕਰਕੇ ਲੈ ਜਾਊਂਗੀ ਸਾਰੀ। ਅਤੇ ਬਾਕੀ ਜਦੋਂ ਆਪਾਂ ਗੋਹਾ ਸੁੱਟਣਾ ਜੀ, ਸੁੱਕ ਦੇ ਤੌਰ 'ਤੇ ਆਪਾਂ ਇਹਨੂੰ ਵਰਤ ਲੈਣਾ ਗਾ। ਅਤੇ ਆਪਾਂ ਇੱਥੇ ਹੱਥ ਨਹੀਂ, ਅਰਮਾਨ ਨੂੰ ਮੈਂ ਕਿਹਾ ਇਕੱਠੀ ਕਰਦੇ, ਕਿਉਂਕਿ ਅੱਜ ਬਾਹਰ ਦਾ ਦਿਨ ਹੈ ਜੀ। ਆਪਣੇ ਜਿਹੜੇ ਪੁਰਾਣੇ ਹੈ ਨਾ ਬਜ਼ੁਰਗ ਹੁੰਦੇ, ਉਹ ਕਹਿੰਦੇ ਹੁੰਦੇ ਆ ਕਿ ਵੀ ਬਾਹਰ ਤੇ ਐਤਵਾਰ ਨੂੰ ਵੀ ਖੁਰਨੀ ਝਾੜੂ ਨਹੀਂ ਲਾਉਣਾ ਚਾਹੀਦਾ। ਕੀ ਰੀਜ਼ਨ ਆ ਜੀ, ਮੈਨੂੰ ਇਹ ਤਾਂ ਨਹੀਂ ਪਤਾ ਵੀ ਕਿਉਂ ਨਹੀਂ ਲਾਉਣਾ ਚਾਹੀਦਾ। ਅਗਰ ਤੁਹਾਨੂੰ ਪਤਾ ਤੁਸੀਂ ਜ਼ਰੂਰ ਸ਼ੇਅਰ ਕਰਿਓ। ਅਤੇ ਫਿਰ ਮੈਂ ਅਰਮਾਨ ਨੂੰ ਆਖਿਆ, ਮੈਂ ਕਿਹਾ ਵੀ ਹੱਥਾਂ ਦੇ ਨਾਲ ਹੀ ਚੱਕ ਦੇ ਇੱਥੋਂ।
ਅੱਜ ਇਹਨੇ ਵੀ ਨੀ ਫੀਡ ਖਾਧੀ ਅਰਮਾਨ।
ਅਤੇ ਲਓ ਜੀ, ਹੁਣ ਅਰਮਾਨ ਆ ਗਿਆ ਦੂਸਰੀ ਵਹਿੜੀ ਦੇ ਅੱਗੇ ਅਤੇ ਇਹਦੇ ਮੂਹਰੋਂ ਵੀ ਜਿਹੜੀ ਤੂੜੀ ਉੱਪਰ, ਇਹ ਤੋਂ ਖਾਂਦੀਆਂ ਨਾ ਜੇ ਤੂੜੀ, ਕਈ ਵਾਰੀ ਦਾਣਾ ਅਗਰ ਮੰਨ ਲਓ ਘੱਟ ਪੈ ਗਿਆ ਇਹਨਾਂ ਨੂੰ, ਤਾਂ ਫਿਰ ਇਹ ਦਾਣਾ ਲੱਭਣ ਦੇ ਚੱਕਰ 'ਚ ਉਹਨੂੰ ਨੱਕ ਦੇ ਨਾਲ ਪੂਰਾ ਉਛਾਲਦੀਆਂ ਨੇ ਤੂੜੀ ਨੂੰ, ਫਿਰ ਉਹ ਕੰਧ ਕੰਨੀ ਨੂੰ ਮਾਰਦੀਆਂ ਨੇ, ਫਿਰ ਉਹਦੇ ਉੱਪਰ ਟਿਕ ਜਾਂਦੀ ਹੈ ਜਾ ਕੇ ਦਾਣੇ ਵਾਲੀ ਜਿਹੜੀ ਤੂੜੀ ਹੁੰਦੀ ਹੈ।
ਉਹਨੂੰ ਵੀ ਪਾਣੀ ਪਿਆ ਕੇ ਦੇਖਣ ਵਾਲਾ ਨਾ ਸ਼ਾਇਦ ਵੀ ਪਾਣੀ ਤੋਂ ਬਾਅਦ।
ਇਹ ਆਪਣੀ ਕੰਧ ਥੱਲਿਓਂ ਡਬਲ ਆ, ਉੱਪਰੋਂ ਸਿੰਗਲ ਕਰਕੇ ਫਿਰ ਇੱਦਾਂ ਗੀ। ਲਓ ਜੀ, ਇੱਥੇ ਹੁਣ ਮੈਂ ਪਿਆ ਰਹੀ ਸੀ ਵਹਿੜੀ ਨੂੰ ਪਾਣੀ। ਇਹਨੇ ਫੀਡ ਜਾਣੀ ਕਿ ਘੱਟ ਖਾਣ ਜੇ ਲੱਗ ਗਈ ਸੀਗੀ, ਅਤੇ ਮੈਂ ਕਿਹਾ ਵੀ ਚਲੋ ਪਾਣੀ ਦਿਖਾ ਦੇਵਾਂ, ਪਰ ਇਹਨੇ ਪਾਣੀ ਫਿਰ ਵੀ ਨਹੀਂ ਪੀਤਾ, ਕਿਉਂਕਿ ਮੇਰੇ ਤੋਂ ਗਲਤੀ ਇਹ ਹੋ ਗਈ, ਜਿਹੜੀ ਸਾਹਮਣੇ ਵਹਿੜੀ ਖੜ੍ਹੀ ਆ ਚਿੱਟੀ ਜਿਹੀ, ਮੈਂ ਉਹਨੂੰ ਪਹਿਲਾਂ ਪਾਣੀ ਪਿਆ ਤਾ। ਇਹ ਵਹਿੜੀ ਜੂਠਾ ਪਾਣੀ ਕਿਸੇ ਦਾ ਨਹੀਂ ਪੀਂਦੀ ਹੈਗੀ, ਇਹਨੂੰ ਸਭ ਤੋਂ ਪਹਿਲਾਂ ਪਾਣੀ ਪਿਆਉਣਾ ਪੈਂਦਾ। ਅਤੇ ਹੁਣ ਵੀ ਟੱਬ ਜਦੋਂ ਆਪਾਂ ਧੋ ਕੇ ਦੁਬਾਰਾ ਭਰਾਂਗੇ, ਫਿਰ ਇਹਨੇ ਪਾਣੀ ਪੀਣਾ।
ਲਓ ਜੀ, ਇੱਥੇ ਅਰਮਾਨ ਹੁਣ ਪਾ ਰਿਹਾ ਗਾ ਤੂੜੀ ਤੇ ਮੈਂ ਲਗਾ ਰਹੀ ਹੈਗੀ ਝਾੜੂ। ਮੈਂ ਕਿਹਾ ਵੀ ਚਲੋ ਮੈਂ ਨਾਲ ਨਾਲ ਝਾੜੂ ਦਾ ਕੰਮ ਕੰਪਲੀਟ ਕਰ ਲਵਾਂ, ਤੂੰ ਤੂੜੀ ਪਾ ਲੈ। ਤੇ ਝਾੜੂ ਮੈਂ ਜੀ ਇੱਥੇ ਪਹਿਲਾਂ ਵੱਡੇ ਨਾਲ ਕੋਸ਼ਿਸ਼ ਕੀਤੀ, ਮੈਂ ਕਿਹਾ ਚੱਲ ਵੱਡੇ ਝਾੜੂ ਨਾਲ ਲਾ ਕੇ ਦੇਖਦੀ ਹਾਂ ਵੀ ਵਧੀਆ ਲੱਗਦਾ। ਵਿਹੜੇ 'ਚ ਤਾਂ ਜਿਹਦੇ ਨਾਲ ਵਧੀਆ ਲੱਗ ਜਾਂਦਾ, ਪਰ ਪਸ਼ੂਆਂ ਥੱਲੇ ਜਿਵੇਂ ਹੁਣ ਗੋਹਾ ਹੁੰਦਾ, ਤੂੜੀ ਹੁੰਦਾ, ਹੈ ਨਾ, ਵਧੀਆ ਨਹੀਂ ਲੱਗਦਾ। ਫਿਰ ਤਾਂ ਕਰਕੇ ਮੈਂ ਇੱਥੇ ਝਾੜੂ ਚੇਂਜ ਕਰ ਲਿਆ। ਮੈਂ ਹੁਣ ਇੱਥੇ ਲਾ ਰਹੀ ਹਾਂ ਦੂਸਰੇ ਝਾੜੂ ਦੇ ਨਾਲ ਝਾੜੂ ਤੇ ਨਾਲ ਨਾਲ ਮੈਂ ਫੌੜੇ ਦੇ ਨਾਲ ਖਿੱਚਦੀ ਗਈ। ਚਲੋ ਇੱਕ ਤਾਂ ਇਹ ਹੁੰਦਾ ਵੀ ਜਿਵੇਂ ਗੋਹਾ ਜਾਂ ਤੂੜੀ ਹੋਵੇ, ਫਿਰ ਉਹ ਇਕੱਠਾ ਕਰ ਲੈਂਦੇ ਹਾਂ ਫੌੜੇ ਨਾਲ, ਆਸਾਨੀ ਨਾਲ ਝਾੜੂ ਵਧੀਆ ਲੱਗ ਜਾਂਦਾ। ਤੇ ਬਾਕੀ ਹਾਲੇ ਸੰਨੀ ਆਪਾਂ ਕਰਨੀ ਹੈਗੀ। ਮੈਂ ਕਿਹਾ ਚਲੋ ਵੀ ਨਾ ਪਹਿਲਾਂ ਇੱਕ ਵਾਰੀ ਝਾੜੂ ਲਗਾ ਦਈਏ। ਵੈਸੇ ਤਾਂ ਜੀ ਪਸ਼ੂਆਂ ਥੱਲੇ ਹੀ ਹੁੰਦਾ, ਆਪਾਂ ਝਾੜੂ ਲਾ ਕੇ ਹਟਦੇ ਹਾਂ ਨਾ, ਨਾਲ ਦੀ ਨਾਲ ਹੀ ਇਹਨਾਂ ਨੇ ਗੋਹਾ ਕਰਤਾ, ਤੂੜੀ ਸਿੱਟਤੀ, ਨਾਲ ਦੀ ਨਾਲ ਇਹਨਾਂ ਨੇ ਗੰਦ ਪਾਉਣਾ ਸ਼ੁਰੂ ਕਰ ਦੇਣਾ। ਪਰ ਫਿਰ ਵੀ ਹੁੰਦਾ ਵੀ ਇੱਕ ਵਾਰੀ ਚਲੋ ਸਾਫ਼ ਜਿਹਾ ਕਰ ਲਈਏ। ਤੇ ਬਾਕੀ ਇੱਥੇ ਮੇਰੇ ਹਸਬੈਂਡ ਲੱਗੇ ਹੋਏ ਨੇ ਚਿੱਟੀ ਵੈੜੀ ਦੀ ਧਾਰ ਕੱਢਣ, ਤੇ ਮੈਂ ਵੀ ਵੈਸੇ ਸਿੱਖ ਰਹੀ ਹਾਂ ਜੀ, ਤੁਹਾਨੂੰ ਪਤਾ ਹੀ ਆ। ਤੇ ਮੈਂ ਹਾਲੇ ਥੋੜ੍ਹਾ ਥੋੜ੍ਹਾ ਕੱਢਦੀ ਹਾਂ ਕਿ ਵੀ ਜ਼ਿਆਦਾ ਹਾਲੇ ਨਹੀਂ, ਮੈਂ ਕਹਾਂ ਵੀ ਪੂਰੀ ਵੈੜੀ ਧਾਰ ਕੱਢਣੀ ਆ ਗਈ, ਨਹੀਂ ਆਈ ਹਾਲੇ। ਜਿਹੜੀ ਵੈੜੀ 'ਤੇ ਵੀ ਮੈਂ ਸਿੱਖਣਾ ਸ਼ੁਰੂ ਕੀਤਾ ਸੀ, ਉਹ ਵੈੜੀ ਆਪਾਂ ਵੀ ਵਾਪਸ ਕਰਤੀ ਹੈ, ਕਿਉਂਕਿ ਉਹ ਥੱਲੇ ਦੁੱਧ ਬਹੁਤ ਘੱਟ ਸੀਗਾ। ਜਿੰਨਾ ਉਹਨਾਂ ਨੇ ਦੱਸਿਆ ਸੀ ਆਪਾਂ ਨੂੰ, ਉਨਾ ਦੁੱਧ ਨਹੀਂ ਸੀ। ਸੋ ਤਾਂ ਕਰਕੇ ਆਪਾਂ ਵਾਪਸ ਕਰਤੀ। ਤੇ ਹੁਣ ਮੈਂ ਜਿਹੜੀ ਤਾਜ਼ੀ ਵੈੜੀ ਸੂਈ ਆ ਜੀ, ਉਹ ਵੀ ਕੂਨੀ ਆ, ਨਰਮ ਵੈੜੀ ਆ, ਤੇ ਉਹਦੀ ਧਾਰ ਉਹਦੇ ਥੱਲੇ ਹੀ ਸਿੱਖਦੀ ਹਾਂ ਧਾਰ ਕੱਢਣੀ। ਤੇ ਲਓ ਜੀ, ਇੱਥੇ ਮੇਰੇ ਹਸਬੈਂਡ ਧਾਰ ਕੱਢ ਕੇ ਚੱਲ ਗਏ ਸੀ। ਮੈਂ ਨਿਆਣਾ ਖੋਲ੍ਹ ਕੇ, ਸਾਡੇ ਇੱਧਰ ਨੂੰ ਨਿਆਣਾ ਕਹਿੰਦੇ ਨੇ ਜੀ, ਤੁਹਾਡੇ ਉੱਧਰ ਨੂੰ ਕੀ ਕਹਿੰਦੇ ਨੇ ਜਿਹੜੇ ਵੈੜੀ ਦੇ ਆਪਾਂ ਲੱਤਾਂ 'ਚ ਬੰਨ੍ਹਦੇ ਰੱਸੀ ਜੀ ਧਾਰ ਕੱਢਣ ਦੇ ਟਾਈਮ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਲਓ ਜੀ, ਇੱਥੇ ਮੇਰਾ ਜਿਹੜਾ ਝਾੜੂ ਦਾ ਕੰਮ ਆ ਪਸ਼ੂਆਂ ਥੱਲੇ, ਉਹ ਵੀ ਕੰਪਲੀਟ ਹੋ ਗਿਆ ਸਾਰਾ। ਤੇ ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਵੀ ਪਾ ਕੇ ਚੁਕਾ ਦੇ, ਮੈਂ ਵੀ ਸਿੱਟ ਦੂੰਗੀ ਨਾਲ ਦੀ ਨਾਲ। ਤੇ ਲਓ ਜੀ, ਇੱਥੇ ਹੁਣ ਅਰਮਾਨ ਚੰਘਾ ਰਿਹਾ ਵੱਛੀ। ਇਹ ਵੈੜੀ ਦੀ ਧਾਰ ਮੈਂ ਕੱਢਣੀ ਸਿੱਖਦੀ ਹਾਂ ਜੀ। ਤੇ ਇਹਨੂੰ ਵੀ ਥੋੜ੍ਹਾ ਥੋੜ੍ਹਾ ਅਰਮਾਨ ਨੂੰ ਵੀ ਕਿਹਾ ਵੀ ਤੂੰ ਵੀ ਸਿੱਖਣਾ ਸ਼ੁਰੂ ਕਰ, ਕਿਉਂਕਿ ਕਹਿੰਦੇ ਹੁੰਦੇ ਨੇ ਕਦੇ ਵੀ ਲੋੜ ਪੈ ਸਕਦੀ ਹੈ। ਮੇਰੇ ਦਾਦਾ ਜੀ ਹਮੇਸ਼ਾ ਕਹਿੰਦੇ ਹੁੰਦੇ ਮੈਨੂੰ ਇੱਕ ਚੀਜ਼ ਵੀ ਪੜ੍ਹਾਈ ਵੀ ਜ਼ਰੂਰੀ ਆ, ਪੜ੍ਹਾਈ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਆ। ਅੱਜ ਦੇ ਟਾਈਮ 'ਚ ਆਪਾਂ ਦੇਖਦੇ ਹਾਂ ਜਿਹੜੇ ਬੱਚੇ ਵੀ ਪੜ੍ਹਦੇ ਆ, ਉਹ ਕੰਮ ਹੈ ਨਾ ਨਹੀਂ ਕਰ ਪਾਉਂਦੇ। ਉਹਦਾ ਰੀਜ਼ਨ ਹੈ ਕਿ ਉਹਨਾਂ ਨੂੰ ਆਪਾਂ ਲਾਇਆ ਨਹੀਂ। ਸੋ ਕੰਮ ਜ਼ਰੂਰ ਸਿਖਾਉਣਾ ਚਾਹੀਦਾ ਬੱਚੇ ਨੂੰ ਨਾਲ ਨਾਲ, ਹੈ ਨਾ। ਇੱਥੇ ਲਓ ਜੀ, ਮੈਂ ਹੁਣ ਲੱਗ ਗਈ ਹਾਂ ਧਾਰ ਕੱਢਣ। ਤੇ ਪੀੜ੍ਹੀ ਮੇਰੀ ਅੱਜ ਵੀ ਦੂਰ ਆ, ਹੈ ਨਾ। ਉਸ ਦਿਨ ਵੀ ਮੈਨੂੰ ਇੱਕ ਵਿਊਅਰਸ ਨੇ ਕਮੈਂਟ ਕਰਕੇ ਕਿਹਾ ਸੀ ਵੀ ਤੁਹਾਡੀ ਪੀੜ੍ਹੀ ਬਹੁਤ ਦੂਰ ਆ, ਕਿਉਂਕਿ ਦੀ ਮੈਨੂੰ ਲੱਗਦਾ ਥੋੜ੍ਹਾ ਡਰ। ਸਾਡੇ ਨਾਲ ਇੱਕ ਵੈੜੀ ਹੈ, ਜਦੋਂ ਮੇਰੇ ਹਸਬੈਂਡ ਧਾਰ ਕੱਢਦੇ ਨੇ, ਉਹ ਉਹਨਾਂ ਦਾ ਸਿਰ ਦੇ ਉੱਤੇ ਭਾਰ ਸੱਟ ਦਿੰਦੀ ਹੈ ਸਾਰਾ। ਮੈਨੂੰ ਤਾਂ ਕਰਕੇ ਡਰ ਜਿਹਾ ਲੱਗਦਾ ਵੀ ਕਿਤੇ ਇਹ ਵੀ ਨਾ ਇੱਦਾਂ ਕਰੇ। ਪਰ ਹੌਲੀ ਹੌਲੀ ਚਲੋ ਮੈਨੂੰ ਆਦਤ ਪੈ ਜੂਗੀ ਹੌਲੀ ਹੌਲੀ ਫਿਰ, ਹੈ ਨਾ, ਇੱਦਾਂ ਦੀ ਕੋਈ ਪ੍ਰੋਬਲਮਸ ਨਹੀਂ ਆਊਗੀ। ਤੇ ਬਾਕੀ ਹੌਲੀ ਹੌਲੀ ਮੈਂ ਦੁੱਧ ਵੀ ਅੱਗੇ ਨਾਲੋਂ ਪਹਿਲਾਂ ਨਾਲੋਂ ਜ਼ਿਆਦਾ ਕੱਢਣਾ ਸ਼ੁਰੂ ਕਰਤਾ। ਪਹਿਲਾਂ ਤਾਂ ਮੇਰੇ ਤੋਂ ਬਹੁਤ ਘੱਟ ਦੁੱਧ ਨਿਕਲਦਾ ਸੀਗਾ ਤੇ ਹੁਣ ਵਧੀਆ ਕੱਢ ਲੈਂਦੀ ਹਾਂ, ਪਰ ਫਿਰ ਵੀ ਇਹਦੀ ਬਾਂਹ ਥੱਕ ਜਾਂਦੀ ਆ, ਹੈ ਨਾ, ਅੰਗੂਠੇ 'ਚ ਦਰਦ ਹੋਣ ਲੱਗ ਜਾਂਦਾ। ਫਿਰ ਜਾਂ ਤਾਂ ਮੈਂ ਹੱਥ ਚੇਂਜ ਕਰ ਲੈਂਦੀ ਹਾਂ ਜਾਂ ਫਿਰ ਮੈਂ ਥੋੜ੍ਹੀ ਦੇਰ ਵਿੱਚ ਰੁਕ ਜਾਂਦੀ ਹੈਗੀ।
ਤੇ ਪਰ ਮੇਰੇ ਹਸਬੈਂਡ ਕਹਿੰਦੇ ਵੀ ਹੌਲੀ ਹੌਲੀ ਤੂੰ ਸਿੱਖ ਜਾਏਂਗੀ, ਵੀ ਕੱਢਿਆ ਕਰ, ਵੀ ਨਾਲੇ ਮੈਨੂੰ ਹੈਲਪ ਹੋ ਜਾਇਆ ਕਰੂਗੀ। ਤੇ ਵੈਸੇ ਤਾਂ ਅਸੀਂ ਮਸ਼ੀਨ ਸੋਚੀ ਸੀ ਵੀ ਮਸ਼ੀਨ ਲਿਆਵਾਂਗੇ, ਪਰ ਮਸ਼ੀਨ ਵੀ ਕਹਿੰਦੇ ਹਨ ਜਦੋਂ ਲਾਈਟ ਨਹੀਂ ਹੁੰਦੀ ਫਿਰ ਉਦੋਂ ਬੜੀ ਪ੍ਰੋਬਲਮ ਆਉਂਦੀ, ਉਹ ਚੱਲਦੀ ਨਹੀਂ ਹੈ। ਫਿਰ ਮੈਂ ਕਿਹਾ ਵੀ ਚਲੋ ਮਸ਼ੀਨ ਵੀ ਦੇਖ ਲਾਂਗੇ, ਜਦੋਂ ਮਹਾਰਾਜ ਨੇ ਕਿਰਪਾ ਕੀਤੀ ਹੌਲੀ ਹੌਲੀ ਉਹ ਵੀ ਲਿਆਵਾਂਗੇ। ਚਲੋ ਮੈਂ ਵੀ ਸਿੱਖ ਲੈਂਦੀ ਹਾਂ, ਕਦੇ ਮਸ਼ੀਨ ਖਰਾਬ ਹੋਵੇ ਜਾਂ ਕੋਈ ਲੋੜ ਪੈ ਜੇ ਮੈਂ ਕੱਢ ਸਕਦੀ ਹਾਂ ਨਾ। ਸੋ ਅਤੇ ਇੱਥੇ ਬਾਕੀ ਜੀ ਥੋੜ੍ਹਾ ਥੋੜ੍ਹਾ ਇਹ ਬਿਜਲੀ ਹਿੱਲ ਰਹੀ ਸੀ, ਮਤਲਬ ਬੱਛਰੂ ਜਦੋਂ ਪਾਸੇ ਹੋ ਜਾਂਦੀ ਸੀ ਨਾ, ਫਿਰ ਇਹ ਅੱਗੇ ਨੂੰ ਜਾਂਦੀ ਸੀਗੀ। ਮੈਨੂੰ ਐਂ ਲੱਗਦਾ ਸੀ ਵੀ ਬਾਲਟੀ ਦੇ ਵਿੱਚ ਲੱਤ ਮਾਰੂਗੀ ਹੁਣ ਇਹ ਟਕਿਆ ਕੇ, ਅਤੇ ਮੈਂ ਡਰ ਵੀ ਗਈ ਸੀ। ਮੈਂ ਕਿਹਾ ਵੀ ਲੋ ਹੁਣ ਇਹ ਕਰੂਗੀ ਕੰਮ। ਅਤੇ ਪਰ ਮੇਰੇ ਹਸਬੈਂਡ ਕਹਿੰਦੇ ਵੀ ਤੂੰ ਡਰ ਨਾ, ਵੀ ਕੁਛ ਨਹੀਂ ਕਹਿੰਦੀ ਹੈਗੀ ਇਹ, ਵੀ ਬੱਛਰੂ ਦਾ ਕਰਕੇ ਐਂ ਕਰਦੀ ਹੈਗੀ।
ਮੈਨੂੰ 100 100 ਦੀ ਦੋ ਚਾਰ ਮੈਸਾਂ ਚੋ ਦਿਆ ਕਰੇਂਗੀ।
ਆ ਲਓ ਜੀ, ਥੋੜ੍ਹੀ ਜਿਹੀ ਲੱਤ ਇਹਨੇ ਚੱਕੀ, ਕਿਉਂਕਿ ਵੱਛੀ ਦਾ ਕਰਕੇ ਮੈਂ ਡਰ ਗਈ ਥੋੜ੍ਹੇ।
ਓਏ ਲੱਤ ਨਹੀਂ ਮਾਰ
ਮੇਰੇ ਹਸਬੈਂਡ ਉਸੇ ਟਾਈਮ ਆ ਗਏ।
2 ਲੀਟਰ ਦੁੱਧ ਚੋਤਾ ਤੇਰੇ ਨਾਲ ਤਾਂ ਇਹੀ ਚੰਗੀ ਆ।
ਮੇਰੇ ਹਸਬੈਂਡ ਹੱਸਣ ਲੱਗ ਗਏ, ਮੇਰੇ ਬੇਟੇ ਨੂੰ ਕਹਿੰਦਾ ਦੇਖ ਲੈ ਤੇਰੇ ਨਾਲੋਂ ਚੰਗੀ ਤਾਂ ਇਹ ਰਹਿ ਗਈ, 2 ਕਿੱਲੋ ਦੁੱਧ ਕੱਢ ਲਿਆ। ਦੇਖੋ ਜੀ ਬਾਲਟੀ 'ਚ ਮਾਰੀ ਸੀ ਲੱਤ, ਅਤੇ ਮੇਰੇ ਹਸਬੈਂਡ ਕਹਿੰਦੇ ਤੂੰ ਬਾਲਟੀ ਤਾਂ ਚੱਕ ਲੈਂਦੀ, ਉਹਨੇ ਦੁੱਧ ਡੋਲ ਦੇਣਾ ਸੀਗਾ।
2 ਕਿਲੋ ਚੋਤਾ।
ਅਤੇ ਮੇਰੇ ਬੇਟੇ ਨੂੰ ਕਹਿ ਰਹੀ ਸੀ, ਕਹਿੰਦਾ ਦੇਖ ਲੈ 2 ਕਿੱਲੋ ਦੁੱਧ ਕੱਢ ਲਿਆ ਇਹਨੇ, ਵੀ ਤੇਰੇ ਨਾਲੋਂ ਤਾਂ ਵਧੀਆ ਰਹਿ ਗਈ।
ਫਿਰ ਮੈਂ ਚੋਵਾਂ।
ਅਤੇ ਕਿਉਂਕਿ ਉਹਨੂੰ ਵੀ ਅਸੀਂ ਥੋੜ੍ਹਾ ਥੋੜ੍ਹਾ ਸਿਖਾ ਰਹੇ ਹਾਂ, ਮੈਂ ਕਿਹਾ ਵੀ ਤੂੰ ਵੀ ਚੱਲ ਸਿੱਖਣਾ ਸ਼ੁਰੂ ਕਰ, ਵੀ ਕਈ ਵਾਰੀ ਕੰਮ ਆ ਜਾਂਦਾ। ਲਓ ਜੀ, ਧਾਰਾਂ ਦਾ ਵੀ ਆਪਣਾ ਇੱਥੇ ਸਾਰਾ ਨਿਬੜ ਗਿਆ ਕੰਮ, ਅਤੇ ਹੁਣ ਮੈਂ ਇੱਥੇ ਲੱਗੀ ਹਾਂ ਸੰਨੀ ਕਰਨ। ਮੇਰੇ ਨਾਲ ਹੈਲਪ ਕਰਵਾ ਰਿਹਾ ਜੀ ਰਮਾਨ। ਅਤੇ ਬਾਕੀ ਰਮਾਨ ਜਿਹੜੀ ਉਹ ਚਿੱਟੀ ਵਹਿੜੀ ਦੇ ਨਾਲ ਵਹਿੜੀ ਖੜ੍ਹੀ ਆ, ਉਹਨੂੰ ਨਾ ਬੁਖਾਰ ਹੋ ਕੇ ਹਟਿਆ ਸੀ, ਅਤੇ ਰਮਾਨ ਨੂੰ ਇਹ ਲੱਗ ਰਿਹਾ ਵੀ ਹਲੇ ਵੀ ਥੋੜ੍ਹੀ ਜਿਹੀ ਉਹਨੂੰ ਇੰਜੈਕਸ਼ਨ ਲੱਗੇ ਹੋਏ ਕਰਕੇ ਉਹਦੀ ਭੁੱਖ ਮਰ ਗਈ। ਇਹਨੂੰ ਲੱਗ ਰਿਹਾ ਵੀ ਉਹਨੂੰ ਬੁਖਾਰ ਆ ਹਲੇ ਵੀ। ਇਹਨੇ ਬਰਫ਼ ਫਿਰ ਬੰਨ੍ਹਤੀ ਉਹਦੇ ਸਿਰ 'ਤੇ, ਕਿਉਂਕਿ ਜੀ ਜਦੋਂ ਬੁਖਾਰ ਹੁੰਦਾ ਤਾਂ ਬਰਫ਼ ਬੰਨੀ ਜਾਂਦੀ ਆ ਹੈ ਨਾ, ਉਹਦੇ ਨਾਲ ਟੈਂਪਰੇਚਰ ਡਾਊਨ ਹੋ ਜਾਂਦਾ ਗਾ। ਡਾਕਟਰ ਹੀ ਦੱਸਦਾ ਗਾ ਵੀ ਬੰਨ੍ਹਣੀ ਚਾਹੀਦੀ ਆ। ਬਾਕੀ ਇਸ ਵਾਰੀ ਵੀ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਕਿਉਂਕਿ ਪਹਿਲਾਂ ਜਿਹੜੀਆਂ ਆਪਣੀਆਂ ਵਹਿੜੀਆਂ ਸੀ ਆਪਾਂ ਉਹਨਾਂ ਦੇ ਕਦੇ ਇੰਜੈਕਸ਼ਨ ਨਹੀਂ ਲਗਵਾਏ, ਦੂਜੀ ਦਵਾਈ ਪਿਆਉਂਦੇ ਹਾਂ ਆਪਾਂ ਉਹਨਾਂ ਨੂੰ, ਕਿਉਂਕਿ ਉਹਦੇ ਨਾਲ ਭੁੱਖ ਮਰ ਜਾਂਦੀ ਹੈ ਇੰਜੈਕਸ਼ਨ ਨਾਲ, ਨਾਲੇ ਦੁੱਧ ਸੁੱਕ ਜਾਂਦੀਆਂ ਵਹਿੜੀਆਂ ਹੈ ਨਾ। ਅਤੇ ਪਰ ਇਸ ਵਾਰੀ ਇਹਨਾਂ ਨੇ ਉਹ ਦਵਾਈ ਖਤਮ ਸੀ, ਮਿਲੀ ਵੀ ਨਹੀਂ, ਜਿੱਥੇ ਲੈ ਕੇ ਆਉਂਦੇ ਸੀ ਉੱਥੋਂ ਵੀ ਨਹੀਂ ਮਿਲੀ, ਅਤੇ ਫਿਰ ਇਸ ਵਾਰ ਇਹਨਾਂ ਨੇ ਇੰਜੈਕਸ਼ਨ ਲਵਾ ਤੇ ਹੁਣ ਉਹਦੀ ਜਮਾਂ ਬਿਲਕੁਲ ਹੀ ਭੁੱਖ ਮਰ ਗਈ ਹੈ ਵਹਿੜੀ ਦੀ। ਅਤੇ ਮੈਂ ਕਿਹਾ ਵੀ ਚਲੋ ਵੀ ਹੁਣ ਉਹ ਦਵਾਈ ਅੱਜ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਲਿਆ ਕੇ ਦਿਓ ਦੁਬਾਰਾ, ਵੀ ਤਾਂ ਕਿ ਉਹਨੂੰ ਚਾਰੀਏ, ਉਹਦੀ ਖੁਰਾਕ ਖਾਣੀ ਸ਼ੁਰੂ ਕਰੇ। ਚਲੋ ਜੀ, ਆਪਣਾ ਇੱਥੇ ਹੁਣ ਸਾਰੇ ਕੰਮ ਤਕਰੀਬਨ ਜਿਹੜੇ ਪਸ਼ੂਆਂ ਦੇ ਸਵੇਰ ਦੇ ਉਹ ਕੰਪਲੀਟ ਹੋ ਗਏ ਨੇ, ਅਤੇ ਮੇਰਾ ਸੰਨੀ ਦਾ ਵੀ ਹੋ ਗਿਆ। ਚਲੋ ਜੀ, ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੈ ਨਾ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ।
ਇਹਦੀ ਫੀਡ ਕਰ
ਜਦ ਮੈਂ ਯੂਜ਼ ਕਰਦੀ।
ਮੈਂ ਤਾਂ ਬੰਦ ਹੋ ਗਈ।
ਹਾਂ।
ਆ ਫੀਡ ਕਰ ਬੈਠ ਕੇ ਫਿਰ ਲਾਵਾਂਗੇ ਕੁੜੀ।